ਨੀ ਬੜਾ ਮਾਪਿਆਂ ਨੂੰ ਤੇਰੇ ਉੱਤੇ ਮਾਣ ਸੀ, ਤੂੰ ਕਿਹੜੀ ਗੱਲੋਂ ਡੋਲ ਗਈ। ਨੀ ਬੜਾ ਮਾਪਿਆਂ ਨੂੰ ਤੇਰੇ ਉੱਤੇ ਮਾਣ ਸੀ, ਤੂੰ ਕਿਹੜੀ ਗੱਲੋਂ ਡੋਲ ਗਈ। ਪੱਗ ਪਿਓ ਦੀ ਤੇ ਚੁੰਨੀ ਧੀਏ ਮਾਂ ਦੀ, ਤੂੰ ਦੋਵੇਂ ਚੀਜ਼ਾਂ ਰੋਲ ਗਈ। ਪੱਗ ਪਿਓ ਦੀ ਤੇ ਚੁੰਨੀ ਧੀਏ ਮਾਂ ਦੀ, ਤੂੰ ਦੋਵੇਂ ਚੀਜ਼ਾਂ ਰੋਲ ਗਈ। ਸਾਡਾ ਉਡਾਉਂਦੇ ਨੇ ਮਜ਼ਾਕ ਲੋਕੀ ਧੀਏ, ਨੀ ਪਿੰਡ ਵਾਲੇ ਸਾਰੇ। ਅਸੀਂ ਲੁੱਕ ਲੁੱਕ ਰੋਂਦੇ ਹਾਏ ਧੀਏ, ਨੀ ਸ਼ਰਮ ਦੇ ਮਾਰੇ। ਸਾਡਾ ਉਡਾਉਂਦੇ ਨੇ ਮਜ਼ਾਕ ਲੋਕੀ ਧੀਏ, ਨੀ ਪਿੰਡ ਵਾਲੇ ਸਾਰੇ। ਅਸੀਂ ਲੁੱਕ ਲੁੱਕ ਰੋਂਦੇ ਧੀਏ, ਨੀ ਸ਼ਰਮ ਦੇ ਮਾਰੇ। ਨੱਕ ਸੁੱਟ ਗਈ ਤੂੰ ਧੀਏ ਸਾਡਾ ਵੱਢ ਕੇ ਤੇ ਬਣ ਅਣਭੋਲ ਗਈ। ਪੱਗ ਪਿਓ ਦੀ ਤੇ ਚੁੰਨੀ ਧੀਏ ਮਾਂ ਦੀ, ਤੂੰ ਦੋਵੇਂ ਚੀਜ਼ਾਂ ਰੋਲ ਗਈ। ਪੱਗ ਪਿਓ ਦੀ ਤੇ ਚੁੰਨੀ ਧੀਏ ਮਾਂ ਦੀ, ਤੂੰ ਦੋਵੇਂ ਚੀਜ਼ਾਂ ਰੋਲ ਗਈ। ਕਿਹੜੀ ਜਨਮਾਂ ਦਾ ਵੈਰ ਨੀ ਤੂੰ ਸਾਡੇ ਨਾਲ ਕੱਢਿਆ, ਦਿਲ ਕਰੇ ਮਰ ਜਾਈਏ ਨਾ ਜਿਊਣ ਜੋਗੇ ਛੱਡਿਆ। ਕਿਹੜੇ ਜਨਮਾਂ ਦਾ ਵੈਰ ਨੀ ਤੂੰ ਸਾਡੇ ਨਾਲ ਕੱਢਿਆ, ਦਿਲ ਕਰੇ ਮਰ ਜਾਈਏ ਨਾ ਜਿਊਣ ਜੋਗੇ ਛੱਡਿਆ। ਸਾਡੀ ਹੱਸਦੀ ਹਸਾਉਂਦੀ ਨੀ ਤੂੰ ਜ਼ਿੰਦਗੀ 'ਚ ਜ਼ਹਿਰ ਕਾਤੋਂ ਘੋਲ ਗਈ। ਪੱਗ ਪਿਓ ਦੀ ਤੇ ਚੁੰਨੀ ਧੀਏ ਮਾਂ ਦੀ, ਤੂੰ ਦੋਵੇਂ ਚੀਜ਼ਾਂ ਰੋਲ ਗਈ। ਪੱਗ ਪਿਓ ਦੀ ਤੇ ਚੁੰਨੀ ਧੀਏ ਮਾਂ ਦੀ, ਤੂੰ ਦੋਵੇਂ ਚੀਜ਼ਾਂ ਰੋਲ ਗਈ। ਨੀ ਸੈਦਾ ਪਿੰਡੀਆਂ ਦਾ ਰਾਜੂ ਤੂੰ ਕਹਿੰਦਾ ਰੋਲਤੀ ਸਰਦਾਰੀ, ਬਿੱਲਾ ਆਖਦਾ ਕਦੇ ਕਿਸੇ ਦੀ ਧੀ ਨਾ ਨਿਕਲੇ ਮਾੜੀ। ਨੀ ਸੈਦਾ ਪਿੰਡੀਆਂ ਦਾ ਰਾਜੂ ਤੂੰ ਕਹਿੰਦਾ ਰੋਲਤੀ ਸਰਦਾਰੀ, ਬਿੱਲਾ ਆਖਦਾ ਕਦੇ ਕਿਸੇ ਦੀ ਧੀ ਨਾ ਨਿਕਲੇ ਮਾੜੀ।
ਰਾਜ ਟੱਲ ਗੜ ਵਾਲਾ ਵੇਖ ਆਖਦਾ ਤੂੰ ਖੋਲ ਸਾਡੇ ਪੋਲ ਗਈ। ਪੱਗ ਪਿਓ ਦੀ ਤੇ ਚੁੰਨੀ ਧੀਏ ਮਾਂ ਦੀ, ਤੂੰ ਦੋਵੇਂ ਚੀਜ਼ਾਂ ਰੋਲ ਗਈ। ਪੱਗ ਪਿਓ ਦੀ ਤੇ ਚੁੰਨੀ ਧੀਏ ਮਾਂ ਦੀ, ਤੂੰ ਦੋਵੇਂ ਚੀਜ਼ਾਂ ਰੋਲ ਗਈ। ਨੀ ਬੜਾ ਮਾਪਿਆਂ ਨੂੰ ਤੇਰੇ ਉੱਤੇ ਮਾਣ ਸੀ, ਤੂੰ ਕਿਹੜੀ ਗੱਲੋਂ ਡੋਲ ਗਈ। ਨੀ ਪੱਗ ਪਿਓ ਦੀ ਤੇ ਚੁੰਨੀ ਧੀਏ ਮਾਂ ਦੀ, ਤੂੰ ਦੋਵੇਂ ਚੀਜ਼ਾਂ ਰੋਲ ਗਈ। ਪੱਗ ਪਿਓ ਦੀ ਤੇ ਚੁੰਨੀ ਧੀਏ ਮਾਂ ਦੀ, ਤੂੰ ਦੋਵੇਂ ਚੀਜ਼ਾਂ ਰੋਲ ਗਈ।